ਸਕੂਲ, ਜਿੱਥੇ ਕਿ ਵਿਦਿਆਰਥੀ ਆਪਣਾ ਚੰਗਾ ਜੀਵਨ ਜੀਣ ਦੇ ਲਈ, ਆਦਰਸ਼ ਜੀਵਨ ਜੀਣ ਦੇ ਲਈ ਜਾਂਦੇ ਨੇ ਤੇ ਪੜ੍ਹਾਈ ਕਰਦੇ ਨੇ, ਤਾਂ ਜੋ ਆਪਣਾ ਉਜਵਲ ਭਵਿੱਖ ਬਣਾ ਸਕਣ ਤੇ ਇੱਕ ਚੰਗੇ ਆਦਰਸ਼ ਵਿਅਕਤੀ ਬਣ ਸਕਣ। ਪਰ ਜਦ ਸਕੂਲਾਂ ਦੇ ਵਿੱਚ ਹੀ ਵਿਦਿਆਰਥੀਆਂ ਦੇ ਨਾਲ ਬਦਸਲੂਕੀ ਹੋਵੇ ਤਾਂ ਫਿਰ ਮਾਪਿਆਂ ਦਾ ਸਵਾਲ ਚੁੱਕਣਾ ਤਾਂ ਬਣਦਾ ਹੀ ਹੈ। ਉਧਰ ਪਟਿਆਲਾ ਦੇ ਵਿੱਚ 2 ਦਿਨ ਪਹਿਲਾਂ ਇੱਕ ਨਿੱਜੀ ਸਕੂਲ 'ਚ 9 ਸਾਲ ਦੇ ਬੱਚੇ ਦੇ ਨਾਲ ਬਦਫੈਲੀ ਹੁੰਦੀ ਹੈ, ਜਿਸ ਤੋਂ ਬਾਅਦ ਕਿ ਪੁਲਿਸ ਦੇ ਕੋਲ ਜਦੋਂ ਮਾਮਲਾ ਜਾਂਦਾ ਹੈ ਤਾਂ ਅਧਿਆਪਕ ਦੇ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਧਿਆਪਕ ਨੂੰ ਰਿਮਾਂਡ ਤੇ ਭੇਜਿਆ ਗਿਆ। ਪਰ ਅੱਜ ਜਦੋਂ ਪੇਰੈਂਟਸ ਆਪਣੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਿਤ ਹੋਏ ਤਾਂ ਉਹਨਾਂ ਦੇ ਵੱਲੋਂ ਬੱਚੇ ਦੀ ਸੇਫਟੀ, ਸੁਰੱਖਿਆ ਦੇ ਲਈ ਪ੍ਰਿੰਸੀਪਲ ਨੂੰ ਮਿਲਣ ਲਈ ਉੱਥੇ ਪਹੁੰਚਦੇ ਨੇ, ਪਰ ਪ੍ਰਿੰਸੀਪਲ ਦਾ ਦਰਵਾਜ਼ਾ ਬੰਦ ਹੋਣ ਕਰਕੇ ਉਹਨਾਂ ਨੂੰ ਬਾਹਰੋਂ ਹੀ ਭਜਾ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਪੇਰੈਂਟਸ ਗੁੱਸੇ ਵਿੱਚ ਆ ਜਾਂਦੇ ਨੇ, ਮਾਪੇ, ਤੇ ਪਟਿਆਲਾ ਨੂੰ ਐਂਟਰੈਂਸ ਹੋਣ ਵਾਲੇ ਮੇਨ ਰੋਡ ਜਾਮ ਕੀਤਾ ਜਾਂਦਾ ਹੈ। ਇਸ ਦੌਰਾਨ ਪੁਲਿਸ ਵੀ ਮੌਜੂਦ ਹੁੰਦੀ ਹੈ ਤੇ ਉਧਰ ਪੇਰੈਂਟਸ ਤੇ ਪੁਲਿਸ ਦੇ ਵਿਚਾਲੇ ਬਹਿਸ ਵੀ ਹੁੰਦੀ ਹੈ। ਪਰ ਜਦੋਂ ਮੀਡੀਆ ਦੇ ਵੱਲੋਂ ਇਸ ਪ੍ਰੋਟੈਸਟ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਸ ਦੌਰਾਨ ਪੁਲਿਸ ਦੇ ਨਾਲ ਵੀ ਕਹਾਸੁਣੀ ਹੋ ਜਾਂਦੀ ਹੈ, ਜਿੱਥੇ ਕਿ ਕੈਮਰਾਮੈਨ ਤੇ ਰਿਪੋਰਟਰ ਦਾ ਫੋਨ ਖੋਹ ਲਿਆ ਜਾਂਦਾ ਹੈ ਤੇ ਇਸ ਦੌਰਾਨ ਪੱਤਰਕਾਰ ਨੇ ਜਦ ਕਾਰ ਦੀ ਚਾਬੀ ਕੱਢ ਲਈ ਤਾਂ ਉੱਥੇ ਪੇਰੈਂਟਸ ਨੂੰ ਵੀ ਬੁਲਾਇਆ ਗਿਆ। ਪਰ ਉਧਰ ਮਾਪਿਆਂ ਦੇ ਇੰਨਾ ਜ਼ਿਆਦਾ ਗੁੱਸੇ ਵਿੱਚ ਆ ਜਾਂਦੇ ਨੇ ਕਿ ਉਧਰ ਪੇਰੈਂਟਸ ਦੇ ਵੱਲੋਂ ਸਕੂਲ ਪ੍ਰਤੀ ਤਾਂ ਗੁੱਸਾ ਦਿਖਾਇਆ ਜਾਂਦਾ ਹੈ, ਪਰ ਨਾਲ ਦੀ ਨਾਲ ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਇਸ ਕਾਰਨ ਪਰੇਸ਼ਾਨੀ ਹੋ ਰਹੀ ਹੈ ਤੇ ਉਧਰੋਂ ਪੁਲਿਸ ਨਾਲ ਵੀ ਇਸ ਮਾਮਲੇ ਨੂੰ ਲੈ ਕੇ ਬਹਿਸ ਹੁੰਦੀ ਹੋਈ ਦਿਖਾਈ ਦਿੰਦੀ ਹੈ।
ਪ੍ਰੋਟੈਸਟ ਚੱਲ ਰਿਹਾ ਹੈ, ਕੋਈ ਪ੍ਰਸ਼ਾਸਨ ਨੇ ਭਰੋਸਾ ਨਹੀਂ ਦਿੱਤਾ, ਅੱਗੇ ਦੀ ਕੀ ਰਣਨੀਤੀ ਹੈ? ਕਿ ਪ੍ਰੋਟੈਸਟ ਜਾਰੀ ਰਹੂਗਾ ਆਪਣਾ?
ਬਿਲਕੁਲ ਜੀ, ਜਿੰਨਾ ਚਿਰ ਸਾਨੂੰ ਮਾਪਿਆਂ ਨੂੰ ਇਨਸਾਫ ਨਹੀਂ ਮਿਲਦਾ, ਉਸ ਬੱਚੇ ਨੂੰ ਇਨਸਾਫ ਨਹੀਂ ਮਿਲਦਾ, ਇਹ ਪ੍ਰੋਟੈਸਟ ਇੱਦਾਂ ਹੀ ਜਾਰੀ ਰਹੇਗਾ।
ਕੀ ਤੁਸੀਂ ਡੀਸੀ ਮੈਡਮ ਨੂੰ ਚਿੱਠੀ ਲਿਖੀ ਹੈ ਸਕੂਲ ਨੂੰ ਸੀਲ ਕਰਨ ਬਾਰੇ? ਕਿਉਂਕਿ ਤਿੰਨ ਮਾਮਲੇ ਆ ਚੁੱਕੇ ਨੇ, ਦੋ ਅਰਬਿੰਦੋ ਦੇ ਵਿੱਚ ਤੇ ਇਹ ਤੀਸਰਾ ਮਾਮਲਾ ਔਰੋ ਮੀਰਾ ਦੇ ਵਿੱਚ।
ਹਾਂਜੀ, ਜਿਹੜੀ ਪੇਰੈਂਟਸ ਦੀ ਕਮੇਟੀ ਬਣੀ ਆ, ਉਹਦੇ ਵਿੱਚ ਸ਼ਾਇਦ ਕਹਿੰਦੇ ਨੇ ਵੀ ਉਹਨਾਂ ਨੇ ਅੱਗੇ ਡੀਸੀ ਨੂੰ ਪੱਤਰ ਲਿਖੇ ਨੇ।
ਇੱਕ ਬੱਚੇ ਦਾ ਮੈਡੀਕਲ ਹੋ ਚੁੱਕਿਆ ਹੈ, ਪਰਚਾ ਵੀ ਜਿਹੜਾ ਕਿ ਹੋ ਚੁੱਕਿਆ ਹੈ, ਉਸ ਤੋਂ ਬਾਅਦ ਵੀ ਜਿਹੜਾ ਕੀ ਹੈ ਧਰਨਾ ਕਿਉਂ ਲਾਇਆ ਜਾ ਰਿਹਾ ਹੈ?
ਧਰਨਾ ਤੇ ਇਹ ਵੀ ਸਕੂਲ ਦੇ ਪਹਿਲਾਂ ਤਾਂ ਟੀਚਰ ਨੇ, ਪ੍ਰਿੰਸੀਪਲ ਅਥਾਰਟੀ ਹੈ ਜਿਹੜੀ ਇਹਨਾਂ ਦੀ, ਉਹ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਹੀ, ਸਾਡੇ ਨਾਲ ਗੱਲ ਨਹੀਂ ਕਰ ਰਹੀ, ਮਾਪੇ ਨੂੰ ਭਰੋਸਾ ਨਹੀਂ ਦਵਾ ਰਹੇ ਹੈਗੇ, ਹਨਾ। ਦੂਸਰੀ ਗੱਲ ਇਹ ਵੀ ਉਹਨੂੰ ਸਸਪੈਂਡ ਨਹੀਂ ਹਜੇ ਤੱਕ ਕੀਤਾ ਗਿਆ।
ਵੀਰ ਜੀ, ਮੈਂ ਉੱਥੇ ਹੀ ਆ, ਉੱਥੇ ਹੀ ਆ, ਮੈਂ ਉੱਥੇ ਹੀ ਆ।
ਪ੍ਰਿੰਸੀਪਲ ਨੂੰ ਉਹ ਉੱਥੇ ਹੀ ਕਾਬਜ਼ ਆ, ਨਾ ਉਹ ਨਾ ਉਹ ਪੇਰੈਂਟਸ ਨਾਲ ਕੋਆਪਰੇਟ ਕਰਦੇ ਨੇ।
ਵੀਰੇ, ਮੈਂ ਉੱਥੇ ਹੀ ਆ, ਲਾਈਵ ਤੇ।
ਬੱਚੇ ਜਿਹੜੇ ਕਿ ਪੇਰੈਂਟਸ ਸਕੂਲ ਦੀ ਜ਼ਿੰਮੇਵਾਰੀ ਤੇ 8 ਘੰਟੇ ਜਿਹੜੇ ਭੇਜਦੇ ਨੇ, ਉਸ ਤੋਂ ਬਾਅਦ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਾਕਾਮੀ ਹੈ ਜੀ ਸਕੂਲ ਅਥਾਰਟੀ ਦੀ, ਪ੍ਰਿੰਸੀਪਲ ਦੀ ਨਾਕਾਮੀ ਹੈ, ਜਿਹੜੀ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹਦੇ ਸਕੂਲ ਦੇ ਵਿੱਚ ਕਿਸੇ ਬੱਚੇ ਦੇ ਨਾਲ ਇੰਨੇ ਟਾਈਮ ਕੁਝ ਗਲਤ ਹੋ ਰਿਹਾ ਆ, ਉਹ ਕੀ ਕਰਦੀਆਂ ਸੀ? ਪ੍ਰਿੰਸੀਪਲ ਦੇ ਜਿਸ ਦਿਨ ਟੀਚਰਸ ਨੂੰ ਅਰੈਸਟ ਕਰਨ ਪੁਲਿਸ ਹੈ, ਉਸ ਦਿਨ ਵੀ ਪ੍ਰਿੰਸੀਪਲ ਦਾ ਜਨਮ ਦਿਨ ਉਹ ਕਲਾਸ ਵਿੱਚ ਮਨਾ ਰਹੇ ਸੀ। ਮਤਲਬ ਕਿ ਉਹ ਸਕੂਲ ਟਾਈਮ ਦੇ ਵਿੱਚ ਤਾਂ ਉਹ ਪਾਰਟੀਆਂ ਕਰਦੀਆਂ ਨੇ, ਉਹਨਾਂ ਦਾ ਧਿਆਨ ਹੀ ਨਹੀਂ ਸੀਗਾ ਬੱਚਿਆਂ ਵੱਲ।
ਮੈਮ, ਸੀਸੀਟੀਵੀ ਵਗੈਰਾ ਲੱਗੇ ਹੋਏ ਨੇ ਸਕੂਲ 'ਚ?
ਲੱਗੇ ਹੋਏ ਨੇ, ਬਟ ਉਹਨਾਂ ਨੇ ਦਿਖਾਣ ਵਿੱਚ ਮਨਾ ਕਰਤਾ। ਉਹ ਕਹਿੰਦੇ ਵੀ ਅਸੀਂ ਦਿਖਾ ਨਹੀਂ ਸਕਦੇ।
ਇਹਦਾ ਕਾਰਨ?
ਨਹੀਂ ਦਿਖਾ ਸਕਦੇ ਹੈਗੇ।
ਲੱਗਦਾ ਵੀ ਕੁਝ ਹੋਰ ਵੱਡੀ ਗੱਲ ਹੈ ਉੱਥੇ।
ਹੋ ਸਕਦੀ ਹੈ ਜੀ, ਕੁਝ ਵੀ ਹੋ ਸਕਦਾ। ਦੇਖੋ, ਹਜੇ ਤੱਕ ਨਾ ਤਾਂ ਪ੍ਰਿੰਸੀਪਲ ਸਾਡੇ ਨਾਲ ਕੋਆਪਰੇਟ ਕਰ ਰਹੇ, ਨਾ ਉਹ ਸਾਡੇ ਨਾਲ ਗੱਲ ਕਰ ਰਹੇ ਨੇਗੇ, ਨਾ ਹਜੇ ਕੋਈ ਅਫੀਸ਼ੀਅਲ ਜਿਹੜੇ ਅਫਸਰ ਨੇ ਉਹਨਾਂ ਦੀ ਕੋਈ ਸਾਡੇ ਨਾਲ ਗੱਲ ਹੋਈ ਹੈ।
ਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਗੁਰੂ ਹੈ ਜੀ।
ਗੁਰਮੁਖ ਸਿੰਘ ਗੁਰੂ ਜੀ, ਕੀ ਨਾਮ ਹੈ?
ਸਾਡੀ ਸੰਸਥਾ ਮਰੀਜ਼ ਮਿੱਤਰਾ ਵੈਲਫੇਅਰ ਆਰਗੇਨਾਈਜੇਸ਼ਨ ਹੈ ਜੀ।
ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕੀ ਮਾਮਲਾ?
ਜਿਹੜਾ ਪ੍ਰੋਟੈਸਟ ਹੈ ਜੀ, ਪੇਰੈਂਟਸ ਵੱਲੋਂ ਹੋ ਰਿਹਾ ਹੈ। ਸਾਡੀ ਸੰਸਥਾ ਇਹਨਾਂ ਨੂੰ ਸਮਰਥਨ ਦੇਣ ਵਾਸਤੇ ਪਹੁੰਚੀ ਹੋਈ ਹੈ। ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪਟਿਆਲਾ ਦਾ ਇੱਕ ਮਤਲਬ ਔਰ ਮੇਰਾ ਸਕੂਲ ਹੈ, ਬਹੁਤ ਹੀ ਜਿਹੜੀ ਇੱਕ ਸ਼ਰਮਨਾਕ ਮੰਦਭਾਗੀ ਘਟਨਾ ਪੂਰੇ ਪਟਿਆਲਾ ਸ਼ਹਿਰ ਵਾਸਤੇ, ਇੱਕ 8 ਸਾਲ ਦੀ ਬੱਚੀ ਨਾਲ ਜਿਹੜਾ ਇੱਕ ਸਕੂਲ ਦਾ ਟੀਚਰ ਸਕੂਲ ਦੇ ਵਾਸ਼ਰੂਮ 'ਚ ਹੀ ਮਤਲਬ ਇੱਕ ਵਾਰ ਨਹੀਂ, ਉਹਨੂੰ ਉਹ ਬਾਰ-ਬਾਰ ਉਹਨਾਂ ਦਰਿੰਦਗੀ ਕਰ ਰਿਹਾ ਸੀ ਤੇ ਜਿਹਦੀ ਕਿ ਮੈਡੀਕਲ ਰਿਪੋਰਟ ਵੀ ਆ ਚੁੱਕੀ ਹੈ, ਉਸੇ ਪੁਸ਼ਟੀ ਵੀ ਹੋ ਚੁੱਕੀ ਹੈ।
ਮੈਡੀਕਲ ਰਿਪੋਰਟ ਵੀ ਆ ਗਈ ਸਾਹਮਣੇ, ਕੀ ਆਇਆ?
ਮੈਡੀਕਲ ਰਿਪੋਰਟ, ਬੱਚੇ ਨਾਲ ਜੀ ਇੱਕ ਵਾਰ ਨਹੀਂ, ਬਹੁਤ ਵਾਰ ਮਤਲਬ ਜਿਹੜਾ ਹੈਗਾ ਦਰਿੰਦਗੀ ਹੋਈ ਹੈ, ਸਕੂਲ ਟੀਚਰ ਨੇ ਕੀਤੀ ਹੈ ਤੇ ਸਕੂਲ ਦੇ ਵਾਸ਼ਰੂਮ 'ਚ ਸਾਰੀ ਘਟਨਾ ਹੋਈ ਹੈ।
ਤੁਸੀਂ ਸਕੂਲ ਦੇ ਸਾਹਮਣੇ ਵੀ ਕੋਈ ਪ੍ਰੋਟੈਸਟ ਵਗੈਰਾ ਕੀਤਾ ਸੀ?
ਬਿਲਕੁਲ, ਸਕੂਲ ਦੇ ਸਾਹਮਣੇ ਕਈ ਵਾਰ ਜਾ ਕੇ ਆਏ ਪਹਿਲਾਂ ਮਿਲਣ ਵਾਸਤੇ। ਅੱਜ ਵੀ ਪਹਿਲਾਂ ਸਕੂਲ ਦੇ ਬਾਹਰ ਹੀ ਗਏ ਸੀ। ਸਕੂਲ ਦੀ ਮੈਨੇਜਮੈਂਟ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕੀ ਹੈਗੀ, ਉਹਨਾਂ ਨੇ ਗੇਟ ਤੱਕ ਨਹੀਂ ਖੋਲ੍ਹਿਆ ਹੈਗਾ। ਮਤਲਬ ਸਕੂਲ ਦਾ ਕੋਈ ਪ੍ਰਿੰਸੀਪਲ ਜਾਂ ਮੈਨੇਜਮੈਂਟ ਦਾ ਬੰਦਾ, ਕੋਈ ਵੀ ਇੱਕ ਬੰਦਾ ਪੇਰੈਂਟਸ ਨੂੰ ਤਾਂ ਖੜਿਆ ਨੂੰ ਕੋਈ 100 150 ਇਕੱਠ ਸੀ, ਇੱਕ ਵਾਰ ਮਿਲਣ ਨਹੀਂ ਆਏ ਹੈਗੇ ਉਹ। ਉਹ ਤੋਂ ਬਾਅਦ ਮਜਬੂਰ ਹੋ ਕੇ ਜਿਹੜਾ ਇੱਥੇ ਚੌਂਕਾ ਜਾਮ ਕੀਤਾ ਗਿਆ, ਧਰਨਾ ਪ੍ਰੋਟੈਸਟ ਕਰ ਰਹੇ ਹਾਂ।
ਤੇ ਜਿਹੜਾ ਤੁਹਾਡੇ ਵੱਲੋਂ ਅੱਜ ਪ੍ਰੋਟੈਸਟ ਕੀਤਾ ਗਿਆ, ਉਹ ਤੁਹਾਡੀਆਂ ਕੀ ਮੰਗਾਂ ਨੇ, ਕਿਸ ਵਾਸਤੇ?
ਸਾਡੀ ਤਾਂ ਕੋਈ ਸੰਸਥਾ ਤਾਂ ਪਹਿਲਾਂ ਹੀ ਮਤਲਬ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਇੱਕ ਲੈਟਰ ਦੇ ਚੁੱਕੀ ਹੈ, ਮਤਲਬ ਇਹਦੇ ਵਾਸਤੇ ਅਸੀਂ ਮੰਗ ਕਰ ਚੁੱਕੇ ਹਾਂ ਵੀ ਜਿਹੜਾ ਹੈਗਾ ਇਹ ਐਜੂਕੇਸ਼ਨ ਮਾਫੀਆ ਹੈ, ਵੀ ਸਕੂਲ ਮੈਨੇਜਮੈਂਟ ਤੇ ਕਿਹੜਾ ਹੈਗਾ ਐਫਆਈਆਰ ਦਰਜ ਹੋਣੀ ਚਾਹੀਦੀ ਆ। ਜਦੋਂ ਤੱਕ ਸਕੂਲ ਮੈਨੇਜਮੈਂਟ ਦਾ ਨਾਮ ਨਹੀਂ ਆਉਂਦਾ ਆਪਾਂ ਐਫਆਈਆਰ ਦੇ ਵਿੱਚ, ਤਦ ਤੱਕ ਕੀ ਹੈ ਜਿਹੜੀ ਬਾਕੀ ਸਕੂਲਸ ਨੇ, ਤੇ ਆਪਾਂ ਗੱਲ ਇੱਕ ਸਕੂਲ ਦੀ ਨਹੀਂ ਕਰਦੇ, ਜਿਹੜੇ ਬਾਕੀ ਸਕੂਲ ਦੇ ਜਿੰਨੇ ਸਕੂਲ ਨੇ, ਉਹਨਾਂ ਦੇ ਬੱਚੇ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਸੇਫ ਨਹੀਂ ਹੈਗੇ, ਕਿਉਂਕਿ ਸਕੂਲ ਜਿਹੜੇ ਹੈਗੇ ਨੇ ਮੈਨੇਜਮੈਂਟ, ਭਾਵੇਂ ਉਹ ਫੀਸਾਂ ਵਧਾਉਣੀਆਂ ਹੋਣ ਜਾਂ ਇੱਕ ਉਹਦੀਆਂ ਫਿਕਸ ਦੁਕਾਨਾਂ ਕਰਨੀਆਂ ਹੋਣ ਯੂਨੀਫਾਰਮ ਦੀਆਂ, ਕਿਤਾਬਾਂ ਦੀਆਂ, ਸਟੇਸ਼ਨਰੀ ਦੀਆਂ, ਉਹਦੇ ਲਈ ਮੀਟਿੰਗਾਂ ਕਰਦੇ ਨੇ ਉਹ, ਪਰ ਬੱਚਿਆਂ ਦੀ ਸਿਕਿਉਰਿਟੀ ਲਈ ਉਹ ਮੀਟਿੰਗਾਂ ਨਹੀਂ ਕਰਦੇ। ਤੇ ਬੱਚੇ ਲਈ ਇੱਕ ਜਿਹੜਾ ਦੱਸ ਦਵਾਂ ਮੈਂ, ਇੱਕ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਇੱਕ ਜਿਹੜੇ ਨਿਯਮ ਨੇ, ਜਿਹੜੇ ਇੱਕ ਬੱਚਿਆਂ ਦੇ ਵਾਸ਼ਰੂਮ ਹੁੰਦੇ ਨੇ, ਖਾਸ ਕਰਕੇ ਲੜਕੀਆਂ ਦੇ, ਉਹਦੇ ਬਾਹਰ ਕੋਈ ਨਾ ਕੋਈ ਮਹਿਲਾ ਕਰਮਚਾਰੀ ਤਾਇਨਾਤ ਹੋਣੀ ਚਾਹੀਦੀ ਆ, ਉਹ ਜੋ ਉੱਥੇ ਤਾਇਨਾਤ ਨਹੀਂ ਸੀ। ਮਤਲਬ ਵਾਰ-ਵਾਰ ਜਿਹੜੇ ਬੱਚਿਆਂ ਨਾਲ ਹੋਇਆ, ਇੱਕ ਵਾਰ ਨਹੀਂ ਹੋਇਆ। ਇਸ ਕਰਕੇ ਜਿਹੜਾ ਹੈਗਾ ਘਟਨਾ ਬਹੁਤ ਮੰਦਭਾਗੀ ਆ। ਤੇ ਇਹਦੇ ਵੱਲ ਕੀ ਹੈ ਵੀ ਸਕੂਲ ਜਿਹੜੀ ਮੈਨੇਜਮੈਂਟ ਆ, ਜਦੋਂ ਤੱਕ ਉਹ ਨਾਮ ਦਾ ਦਰਜ ਹੋਊਗਾ ਐਫਆਈਆਰ 'ਚ, ਤਦ ਤੱਕ ਜਾ ਕੇ ਇੱਕ ਬਾਕੀ ਐਗਜ਼ਾਮਪਲਾਂ ਸਕੂਲਾਂ ਨੂੰ ਇੱਕ ਐਗਜ਼ਾਮਪਲ ਸੈੱਟ ਹੋਊਗੀ।
ਇਹ ਪ੍ਰੋਟੈਸਟ ਹੈ, ਕਿੰਨੇ ਟਾਈਮ ਤੱਕ ਜਾਰੀ ਰਹੇਗਾ?
ਜਦੋਂ ਤੱਕ ਸਾਡੀ ਮੰਗਾਂ ਪੂਰੀ ਨਹੀਂ ਹੁੰਦੀਆਂ ਜੀ।